ਸਰ ਕੀ ਅਪ੍ਰਵਾਮਨ ਸਪਾਲ ਜੋਸ਼ੀ ਸ਼੍ਰੀ ਸੁਪਨ ਸ਼ਰਮਾ ਦੀ ਕਮੇਨਲ ਪੁਲਿਸ ਦਰਾਂ ਦਾ ਜਿਨ੍ਹਾਂ ਦੇ ਦਿਸ਼ਾ ਮੋਪਰੇਸ਼ਨ ਚ ਚੱਲਦਾ ਮਾਰੇ ਅਨਸਰਾਂ ਦੇ ਖਿਲਾਫ ਤੇ ਡਰਗਸ ਮਤਾਂ ਦੇ ਖਿਲਾਫ ਮਹਿੰਮ ਸ਼੍ਰੀ ਗਈ ਹੈ ਜਿਹਦੇ ਚੱਲਦੇ ਹਨ ਪਹਿਲਾਂ ਵੀ ਇਸ ਮੁਕਾਦਮੇ ਦੇ ਵਿੱਚ 1 ਕਿਲੋ ਹੈਰਨ ਤੇ 5 ਕਿਲੋ ਅਫੀਮ ਰਿਕਵਰ ਕੀਤੀ ਸੀ ਜਿਹਦੇ ਚੱਲਦੇ ਹਨ ਫਾਰਵਰਡ ਲਿੰਕ ਦੇ ਵਿੱਚ ਰਘੂ ਪ੍ਰਕਾਸ਼ ਸਿੰਘ ਪਾਸ਼ਾ ਰੈਜੀਡੈਂਸੋਂ ਗੜਬਾਹਾ ਇਸ ਵਿਅਕਤੀ ਨੂੰ ਗ੍ਰਫਤਾਰ ਕੀਤਾ ਗਿਆ ਜਿਹਦੇ ਕਾਪੀ ਦੇ ਵਿੱਚੋਂ ਵੀ 45 ਕਿਲੋ ਕਾਪੀ ਹਸਕ ਜੋ ਵੀ ਪਾਰਕ ਸਟ੍ਰੀਟ ਤੋਂ ਲੈ ਕੇ ਆਈ ਹੋਰ ਕਵਰ ਕੀਤੀ ਗਈ ਤੇ ਇਹਦੀ ਅਰੈਸਟ ਪਾ ਕੇ ਨੂੰ ਡਿਵੀਜ਼ਨ ਭੇਜਿਆ ਸਰ ਦੋਸ਼ੀ ਦੇ ਬਿਲਕੁਲ ਹਮਦਰ ਨਹੀਂ ਨਹੀਂ ਦੋਸ਼ੀ ਦੇ ਖਲਾਫ ਕਿੰਨਾ ਕੋਈ ਕੇਸ ਦਿਸਟਰ ਹੈ